ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਰਕਾਰੀ ਨੌਕਰੀਆਂ ਦੇ ਚਾਹਵਾਨ ਲਈ ਖੁਸ਼ਖਬਰੀ, ਗ੍ਰਾਮੀਣ ਬੈਂਕਾਂ 'ਚ ਕਰੀਬ ਦਸ ਹਜ਼ਾਰ ਪੋਸਟਾਂ ਤੇ ਭਰਤੀ ਲਈ ਨੋਟੀਫਿਕੇਸ਼ਨ ਜਾਰੀ, ਅੱਜ ਤੋਂ ਕਰੋ ਅਪਲਾਈ। ਜੋਬ। ਨਵੀਂ ਦਿੱਲੀ, ਪੇਂਡੂ ਬੈਂਕਾਂ 'ਚ ਸਰਕਾਰੀ ਨੌਕਰੀਆਂ ਦੇ ਚਾਹਵਾਨ ਉਮੀਦਵਾਰਾਂ ਲਈ ਖੁਸ਼ਖਬਰੀ ਹੈ। Institute of banking personnel personnel ਵੱਲੋਂ ਦੇਸ਼ ਭਰ ਦੇ ਵੱਖ-ਵੱਖ ਖੇਤੀ ਖੇਤਰੀ ਪੇਂਡੂ ਬੈਂਕਾਂ ਵਿੱਚ ਦਫ਼ਤਰ ਸਹਾਇਕ ਅਤੇ ਅਫਸਰ ਦੀਆਂ ਕੁੱਲ ਦਸ ਹਜ਼ਾਰ ਅਸਾਮੀਆਂ ਲਈ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਇੰਟਰਵਿਊ ਦੁਆਰਾ ਅੱਜ ਯਾਨੀ ਸ਼ੁੱਕਰਵਾਰ ਸੱਤ ਜੂਨ ਨੂੰ ਯਾਨੀ ਨੋਟੀਫਿਕੇਸ਼ਨ ਅਨੁਸਾਰ ਦਿਲਚਸਪੀ ਰੱਖਣ ਵਾਲੇ ਉਮੀਦਵਾਰ ਅੱਜ ਤੋਂ ਹੀ ਆਪਣੀਆਂ ਅਰਜ਼ੀਆਂ ਆਨਲਾਈਨ ਮੋਡ ਵਿੱਚ ਜਮ੍ਹਾਂ ਕਰਵਾ ਸਕਦੇ ਹਨ। ਅਪਲਾਈ ਕਰਨ ਦੀ ਆਖਰੀ ਮਿਤੀ ਸਤਾਈ ਜੂਨ ਰੱਖੀ ਗਈ ਹੈ। ਕਿੱਥੇ ਤੇ ਕਿਵੇਂ ਕਰੀਏ ਅਪਲਾਈ? ਅਜਿਹੇ 'ਚ ਜਿਹੜੇ ਉਮੀਦਵਾਰ ਖੇਤੀ ਗ੍ਰਾਮੀਣ ਬੈਂਕਾਂ ਵਿੱਚ ਆਫ ਸਟੇਟ ਤੇ ਅਫਸਰ ਚ ਅਹੁਦਿਆਂ ਤੇ ਭਰਤੀ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹ ਆਈ ਬੀ ਪੀ ਐਸ ਦੀ ਅਧਿਕਾਰੀ website I P I B P S ਇਨ ਵਿੱਚ ਵਿਜ਼ਿਟ ਕਰਨ ਅਤੇ ਫਿਰ ਆਰ ਆਰ ਬੀ ਤੇ ਉਸ ਤੋਂ ਬਾਅਦ R R B C R P sector 'ਚ ਜਾਣ। ਉਮੀਦਵਾਰ ਭਰਤੀ ਨੋਟੀਫਿਕੇਸ਼ਨ ਇਸ ਸੈਕਟਰ ਵਿੱਚ ਐਕਟਿਵ ਲਿੰਕ ਨਾਲ ਜਾ ਕੇ ਦਿੱਤੀ ਡਾਇਰੈਕਟ ਲਿੰਕ ਨੂੰ ਡਾਊਨਲੋਡ ਕਰ ਸਕਦੇ ਹਨ ਅਤੇ ਦੂਜੇ ਲਿੰਕ ਨਾਲ ਸੰਬੰਧਿਤ ਐਪਲੀਕੇਸ਼ਨ ਪੇਜ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।